ਦਾਸ ਦਰਸ਼ਨ ਕਰਨ ਆਇਆ, ਤੁਹਾਡੇ ਚਰਨਾਂ ਦੇ ਜੋੜੇ ਦੀ ਮੈਂ ਮੱਥੇ ਤੇ ਲਾ ਲਵਾਂ ਧੂੜ, ਮੇਰੇ ਜਨਮਾਂ ਜਨਮਾਂ ਦੇ ਪਾਪ ਚੱਕੇ ਜਾਣਗੇ। ਖਾਲਸਾ ਜੀ, ਇਹ ਗੁਰੂ ਨਾਨਕ ਦੇਵ ਜੀ ਦਾ ਘਰ ਹੈ ਪ੍ਰੇਮੀਓ। ਜਿੰਨੀ ਸੰਗਤ ਬੈਠੀ ਹੈ, ਮੈਂ ਸੱਚ ਦੱਸਦਾ, ਗੁਰੂ ਨਾਨਕ ਦੇਵ ਜੀ ਦਾ ਘਰ ਹੈ। ਤੁਹਾਡੇ ਸਰੀਰਾਂ ਵਿੱਚ ਪਵਿੱਤਰ ਵਸਤੂ ਕਿਹੜੀ ਆ ਖਾਲਸਾ ਜੀ? ਗਿਆਨ ਹੈ ਕੁਛ ਤੁਹਾਨੂੰ? ਲੇਕਿਨ ਸਭ ਤੋਂ ਪਵਿੱਤਰ ਵਸਤੂ ਤੁਹਾਡੇ ਚਰਨ ਹਨ ਖਾਲਸਾ ਜੀ। ਅੱਜ ਦਾਸ ਦਰਸ਼ਨ ਕਰਨ ਆਇਆ, ਤੁਹਾਡੇ ਚਰਨਾਂ ਦੇ ਜੋੜੇ ਦੀ ਮੈਂ ਮੱਥੇ ਤੇ ਲਾ ਲਵਾਂ ਧੂੜ, ਮੇਰੇ ਜਨਮਾਂ ਜਨਮਾਂ ਦੇ ਪਾਪ ਚੱਕੇ ਜਾਣਗੇ। ਖਾਲਸਾ ਜੀ, ਇਹ ਗੁਰੂ ਨਾਨਕ ਦੇਵ ਜੀ ਦਾ ਘਰ ਹੈ ਪ੍ਰੇਮੀਓ। ਕੀ ਹਿਰਦੇ ਦੀਆਂ ਖੋਲ ਖੋਲ ਕੇ ਦੱਸੀਏ ਪ੍ਰੇਮੀਓ। ਇਸ ਕਰਕੇ ਪ੍ਰਤਾਰ ਪ੍ਰਚਾਰ ਦੀ ਕਮੀ ਨਹੀਂ ਅੱਜ, ਅੱਜ ਗਿਆਨੀਆਂ ਦੀ ਕਮੀ ਨਹੀਂ, ਪਾਠੀਆਂ ਦੀ ਕਮੀ ਨਹੀਂ, ਵੈਰਾਗੀਆਂ ਦੀ ਕਮੀ ਨਹੀਂ। ਸਾਡਾ ਪ੍ਰਯੋਜਨ ਸਾਧ ਕੇਵਲ ਰੋਜੀ ਹੈ। ਰਿਸੇ ਗਿਆਨਾਂ ਨਾਲ ਮੋਕਸ਼, ਗਿਆਨ ਤੋਂ ਬਿਨਾਂ ਕਦੇ ਸਾਧ ਸੰਗਤ ਮੋਕਸ਼ ਨਹੀਂ ਮਿਲੇਗੀ। ਸੋ ਪ੍ਰੇਮੀਓ, ਇਸ ਕਰਕੇ ਕਦੇ ਵੀ ਕਿਸੇ ਦੀ ਭੁੱਲ ਕੇ ਨਿੰਦਿਆ ਨਹੀਂ ਕਰਨੀ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਵਿਰੋਧ ਕਿਹਦਾ ਹੈ ਆਪਣੇ ਘਰ ਵਿੱਚ? ਇੱਕ ਜ਼ੁਲਮ ਦਾ, ਇੱਕ ਪਖੰਡ ਦਾ। ਇੱਕ ਫੰਡ ਪਖੰਡ ਤੋਂ ਬਚੋ, ਇੱਕ ਜ਼ੁਲਮ ਤੋਂ ਨਹੀਂ ਖਾਲਸਾ ਸਹਾਰ ਸਕਦਾ। ਇਹ ਦੋ ਵਸਤੂਆਂ ਦਾ ਖਾਲਸਾ ਵਿਰੋਧੀ ਹੈ। ਨਹੀਂ ਤਾਂ ਜਿੰਨੇ ਦੁਨੀਆ ਦੇ ਧਰਮ ਨੇ, ਇੱਕ ਵਿਸ਼ੇਸ਼ ਕਰਕੇ ਵਿਚਾਰ ਲੈਣਾ, ਇੱਕ ਜੈਨ ਮਤ, ਇੱਕ ਖਾਲਸਾ ਜੀ ਬਾਮ ਮਾਰਗ ਮਤ ਹੈ। ਉਹਨਾਂ ਤੋਂ ਬਚੋ ਖਾਲਸਾ ਜੀ। ਉਹ ਦੋ ਜਿਹੜੇ ਧਰਮ ਨੇ ਉਹ ਨਰਕਾਂ ਨੂੰ ਜਾਣ। ਇੱਕ ਪੱਤਰ ਭਰ ਔਰ ਕੁਰ ਕੁਰਕਟ, ਇੱਕ ਪੱਤਰ ਭਰ ਪਾਣੀ, ਆਸ ਪਾਸ ਪੰਚ ਜੋਗੀਆ ਬੈਠੇ, ਬੀਚ ਨਕਟ ਦੇ ਰਾਨੀ, ਨਕਟੀ ਕੋ ਠਨਗਨ ਬਾਡਾ ਨੂੰ, ਕਿਨੇ ਵਿਵੇਕੀ ਕਾਟੀ ਤੂੰ। ਇਹ ਜਿਹੜਾ ਬਾਮ ਮਾਰਗ ਹੈ ਉਹ ਪੂਰਬ ਵਿੱਚ ਹੈ, ਆਪਣੇ ਉਹਦਾ ਬੋਧਨਾ ਨਹੀਂ। ਆਪਣੇ ਕੋਲ ਸ਼ਾਖ ਹੈ, ਉਹਨਾਂ ਨੂੰ ਕਹਿੰਦੇ ਕਾਚੂ ਕਟੀਏ। ਇਹੋ ਜਿਹੇ ਲੋਕ ਵੀ ਹਨ ਖਾਲਸਾ ਜੀ। ਇਹਨਾਂ ਧਰਮਾਂ ਤੋਂ ਬਚੋ। ਲੇਕਿਨ ਜਿੰਨੀ ਦੁਨੀਆ ਦੇ ਧਰਮ ਸੰਨਿਆਸੀ ਵੈਰਾਗੀ ਹਨ, ਸੰਨਿਆਸੀ ਸ਼ਿਵ ਜੀ ਦੇ ਉਪਾਸਕ ਹਨ, ਵੈਰਾਗੀ ਵਿਸ਼ਨੂੰ ਜੀ ਦੇ ਉਪਾਸਕ ਹਨ, ਲੇਕਿਨ ਖਾਲਸਾ ਅਕਾਲ ਪੁਰਖ ਦਾ ਉਪਾਸਕ ਹੈ। ਆ ਮਹਾਂਪੁਰਖਾਂ ਨੇ ਸਾਧ ਸੰਗਤ ਜੀ ਦੱਸਿਆ, ਸਾਧ ਸੰਗਤ ਜੀ ਉਹਨਾਂ ਨਾਲ ਸ਼ਰੀਕਤ ਕਾਹਦੀ, ਰੱਬ ਜਿਨ੍ਹਾਂ ਦੀਆਂ ਮੰਨੇ, ਰੋਟੀ ਉੱਤੇ ਸਾਗ ਖੁਆਇਆ, ਸ਼ਾਹ ਪਿਆਈ ਵਿਛੰਨੇ। ਧੰਨੇ ਨੇ ਸਾਧ ਸੰਗਤ ਜੀ ਸਰਗੁਣ ਸਰੂਪ ਦੀ ਉਪਾਸਨਾ ਨਹੀਂ ਕੀਤੀ ਹੈ। ਇਸੇ ਤਰ੍ਹਾਂ ਉਹ ਸਾਕਾਰ ਰੂਪ ਹੋ ਕੇ ਵੀ ਸਿੱਖਿਆ ਸਾਧ ਸੰਗਤ ਜੀ ਸਹਾਇਤਾ ਕਰਦਾ, ਨਿਰਾਕਾਰ ਰੂਪ ਹੋ ਕੇ ਵੀ ਸਾਧ ਸੰਗਤ ਸੰਤਾਂ ਦੇ ਹਿਰਦੇ 'ਚ ਵਸਦਾ ਹੈ। ਸੋ ਪ੍ਰੇਮੀਓ, ਇਹ ਹਿਰਦੇ ਅੰਦਰ ਮੇ ਮੇਰੇ ਅੰਦਰ ਭਾਵਨਾ ਸੀ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ ਤਾਂ ਖਾਲਸਾ ਜੀ ਮੈਂ ਦੁਬਾਰਾ ਤੁਹਾਡੇ ਦਰਸ਼ਨ ਸਾਹਮਣੇ ਕਰ ਰਿਹਾ ਹਾਂ। ਭੁੱਲਾਂ ਚੁੱਕਾਂ ਮਾਫ ਕਰਨੀਆਂ, ਮਹਾਰਾਜ ਕਿਰਪਾ ਕਰੇ ਹਮੇਸ਼ਾ ਵਾਸਤੇ।
ਜਦਾ ਦ੍ਰਿਸ਼ਟੀ ਤਦਾ ਸ੍ਰਿਸ਼ਟੀ। ਚੋਰ ਨੂੰ ਸਾਰੇ ਚੋਰ ਪ੍ਰਤੀਤ ਹੁੰਦੇ, ਸਾਧ ਨੂੰ ਸਾਰੇ ਹੀ ਸਾਧ ਪ੍ਰਤੀਤ ਹੁੰਦੇ ਆ ਖਾਲਸਾ ਜੀ। ਇਸ ਕਰਕੇ ਗੁਰਮੁਖਾਂ ਦੀ ਜਿਹੜੀ ਦ੍ਰਿਸ਼ਟੀ ਹੈ ਉਹ ਤਾਂ ਵਾਹਿਗੁਰੂ ਬਖਸ਼ ਦੇਵੇ। ਉਹ ਜਿਹੜੀ ਦਿਵ ਦ੍ਰਿਸ਼ਟੀ ਹੈ ਉਹ ਗੁਰਸਿੱਖੋ ਐ ਸੰਗਤ ਤੋਂ ਬਿਨਾਂ ਨਹੀਂ ਮਿਲੇਗੀ, ਨਹੀਂ ਮਿਲੇਗੀ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।